ਫਤਿਹ। ਅਹ ਤੁਹਾਨੂੰ ਪਤਾ ਹੈ ਵੀ ਦੋ ਤਿੰਨ ਮਹੀਨੇ ਤੋਂ ਅਸੀਂ ਤੁਹਾਡੇ 'ਚ ਸੇਵਾਵਾਂ ਨਿਭਾ ਰਹੇ ਹਾਂ ਡਾਕਟਰ ਦੇ ਤੌਰ ਤੇ, ਹਨਾ। ਇਹ ਸਾਡੇ ਕੋਲ ਸਚਦੇਵਾ ਸਟਾਕਿਸਟ ਤੋਂ ਆਏ, ਜਿਹੜੇ ਸਟਾਕ ਐਕਸਚੇਂਜ ਨਹੀਂ ਸਚਦੇਵਾ ਫਾਈਨਾਂਸ ਵਾਲੇ, ਮੈਡੀਸਨ ਵੀ ਲੈ ਕੇ ਆਏ ਆ, ਸੇਵਾ ਵੀ ਕਰਦੇ ਰਹਿੰਦੇ ਆ ਕਾਫੀ, ਹਨਾ। ਤੁਹਾਡੇ ਲਈ ਆ ਦਵਾਈ ਲਿਆਉਂਦੇ ਆ। ਪਰ ਤੁਹਾਨੂੰ ਕੁਝ ਗੱਲਾਂ ਮੈਂ ਕਹਿਣੀਆਂ ਚਾਹੁੰਦਾ ਵੀ ਤੁਸੀਂ ਆਪਣਾ ਜੇ ਤੁਸੀਂ ਖਾਣ ਪਾਣ ਠੀਕ ਕਰ ਲਓ ਨਾ, ਤੁਹਾਡੇ ਇੰਨੇ ਮਰੀਜ਼ ਰਹਿਣਾ ਹੀ ਨਹੀਂ। ਇਹਨਾਂ ਦਿਨਾਂ 'ਚ ਇੱਕ ਚੀਜ਼ ਦੇਖੀ ਆ ਵੀ ਜਿੰਨੇ ਮਰੀਜ਼ ਆਉਂਦੇ ਜ਼ਿਆਦਾ ਆਪਣੀ ਸਾਡੇ ਮੂੰਹ ਦੇ ਟੇਸਟ ਕਰਕੇ ਆ ਰਹੇ ਆ, ਅਸੀਂ ਹਟਦੇ ਨਹੀਂ ਖਾਣੋਂ। ਜਿਹੜੇ ਆ ਪ੍ਰਵਾਸੀ ਜਾਂ ਕੋਈ ਬਾਹਰ ਰੇਹੜੀਆਂ ਦਾ ਫੂਡ ਹੈ ਨਾ, ਇਹ ਇਹ ਆਪਾਂ ਖਾਣਾ ਬੰਦ ਕਰ ਦਈਏ ਤੇ ਤੁਹਾਡੇ ਜਿੰਨੇ ਇੱਥੇ ਕਾਲਜੇ ਤੇ ਗੋਲਾ ਬਣਿਆ ਅੱਧਿਆਂ ਕਿਤੇ ਤੇ ਮਰੀਜ਼ਾਂ ਦੇ ਉਹ ਠੀਕ ਹੋ ਜਾਣਾ। ਉਹ ਸਾਰੇ ਕਹਿੰਦੇ ਬਸ ਇੱਥੋਂ ਭਾਰਾਪਨ ਆ, ਮੈਨੂੰ ਆਹ ਪ੍ਰੋਬਲਮ ਆ, ਤੇਜ਼ਾਬ ਬਣਦੀ ਆ, ਯੂਰਿਕ ਐਸਿਡ ਵੱਧ ਰਿਹਾ, ਸਾਰੀ ਡਾਈਟ ਦੇ ਕਰਕੇ ਆ। ਆਪਾਂ ਲੋਕ ਆਪਣਾ ਮੂੰਹ ਦਾ ਜਿਹੜਾ ਬਾਹਰਲਾ ਫੂਡ ਬੰਦ ਕਰੀਏ, ਘਰ ਦੀ ਰੋਟੀ ਨੂੰ, ਘਰ ਦੇ ਅਨਾਜ ਨੂੰ, ਮੋਟਾ ਅਨਾਜ ਜਿਹੜਾ ਬਾਬੇ ਨਾਨਕ ਨੇ ਜਿਹਨੂੰ ਤਰਜੀਹ ਦਿੱਤੀ ਸੀ, ਉਧਰ ਨੂੰ ਤੁਰਿਆ ਕਰੀਏ। ਤੇ ਮੈਂ ਤੁਹਾਨੂੰ ਕਹਿੰਦਾ ਇੱਕ ਨਿਆਣਿਆਂ ਨੂੰ ਸਮਾਂ ਦਿਆ ਕਰੋ ਸਾਰੇ ਬੱਚਿਆਂ ਨੂੰ। ਮੇਰੇ ਕੋਲ ਹੁਣੇ ਇੱਕ ਬਜ਼ੁਰਗ ਬੈਠੇ ਗਏ ਆ, ਜਿੱਦਾਂ ਮੈਂ ਮਾੜੀ ਜਿਹੀ ਕਿਸੇ ਦੀ ਦੁੱਖ ਦੇ ਰਗ ਤੇ ਹੱਥ ਰੱਖਦਾ ਨਾ, ਉਹ ਉਹ ਤੋਂ ਗੱਲ ਵੀ ਨਹੀਂ ਮੇਰੇ ਨਾਲ ਹੁੰਦੀ, ਗਲਾ ਭਰ ਜਾਂਦਾ, ਰੋ ਪੈਂਦੇ ਆ। ਬੱਚਾ ਕਹਿੰਦੇ ਚਿੱਟਾ ਲਾਉਂਦਾ ਜੀ, ਕੀ ਕਰੀਏ, ਨਿੱਕੇ ਨਿੱਕੇ ਨਿਆਣੇ ਵੀ ਪੋਤੇ ਆ ਕਹਿੰਦੇ। ਸੋ ਸ- ਇਹਦਾ ਸਿਰਫ ਸਾਰਾ ਕਾਰਨ ਆ ਅਸੀਂ ਬੱਚਿਆਂ ਨਾਲ ਫਰੈਂਡਲੀ ਨਹੀਂ ਹੁੰਦੇ। ਬੱਚਾ ਬਾਹਰ ਦੋਸਤ ਬਣਾਉਂਦਾ, ਬੱਚਾ ਆਪਣੀ ਗੱਲ ਦਿਲ ਦੀ ਕਰਦਾ, ਆਪਣਾ ਦੁੱਖ ਸੁੱਖ ਬਾਹਰ ਫੋਲਦਾ। ਬੱਚਿਆਂ ਨੂੰ ਟਾਈਮ ਦਿਆ ਕਰੀਏ। ਤੁਸੀਂ ਹਰ ਚੀਜ਼ ਨੂੰ ਟਾਈਮ ਦਿੰਦੇ, ਆਪਣੇ ਨਿਆਣਿਆਂ ਨੂੰ ਟਾਈਮ ਨਹੀਂ ਦਿੰਦੇ ਜੇ। ਉਹ ਪੁਰਾਣੇ ਸਮੇਂ ਯਾਦ ਕਰੀਏ ਜਦੋਂ ਦਾਦੀਆਂ ਸਾਡੀਆਂ ਬਹਿ ਕੇ, ਜਦੋਂ ਸਾਡੀਆਂ ਨਾਨੀ ਬਹਿ ਕੇ ਬੱਚਿਆਂ ਨੂੰ ਸਿੱਖਿਆ ਚੰਗੀ ਦਿੰਦੀਆਂ ਸੀ, ਸੰਸਕਾਰ ਵਧੀਆ ਦਿੰਦੀਆਂ ਸੀ। ਅੱਜ ਕੀ ਦਿੰਦੇ ਅਸੀਂ? ਮੋਬਾਈਲ ਵਧੀਆ, ਗੱਡੀ, ਸਾਡਾ ਨਿਆਣਾ ਸੁਪਨਾ ਲੈਂਦਾ ਥਾਰ ਹੋਵੇ ਮੇਰੇ ਕੋਲ। ਮੈਂ ਤਾਂ ਅੱਜ ਤੱਕ ਨਹੀਂ ਆਪਣਾ ਸ਼ੌਂਕ ਪਾਲਿਆ ਇਦਾਂ ਦਾ। ਆਪਣੀ ਜ਼ਿੰਦਗੀ ਨੂੰ ਸਾਦਾ ਨਹੀਂ ਰੱਖਿਆ ਆਪਾਂ ਲੋਕਾਂ ਨੇ। ਹੁਣ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਜਦੋਂ ਤੁਹਾਡੇ 'ਚ ਲੋਕਾਂ 'ਚ ਗੱਲ ਕਰਦੇ ਹਾਂ ਤਾਂ ਮੈਂ ਕਹਿੰਦਾ ਹੁੰਦਾ ਤੁਸੀਂ ਲੋਕ ਆਪਣੇ ਵਿਆਹਾਂ ਤੇ, ਸ਼ਾਦੀਆਂ ਤੇ, ਜਿੱਥੇ ਆ ਜਨਮ ਦਿਨਾਂ ਤੇ ਕੇਕ ਖਰ- ਖਰਚ ਕਰਦੇ, ਇੱਥੇ ਸੇਵਾ 'ਚ ਕਰ ਦਿਆ ਕਰੋ ਆ ਕੇ। ਜਨਮ ਦਿਨ ਮਨਾਉਣ ਦਾ ਇਹ ਤੋਂ ਵਧੀਆ ਤਰੀਕਾ ਹੋਰ ਕਿਹੜਾ? ਨਾਲੇ ਤਾਂ ਤੁਹਾਡਾ ਸੇਵਾ 'ਚ ਲੱਗ ਜਾਣਾ। ਔਰ ਅੱਜ ਕੱਲ੍ਹ ਤਾਂ ਇਦਾਂ ਦਾ ਹਾਲ ਹੋ ਗਿਆ ਫੂਡ ਦਾ, ਮੈਂ ਤੁਹਾਨੂੰ ਦੱਸਦਾ ਵੀ ਕੇ ਐਫ ਸੀ ਜਾਂ ਇੱਥੇ ਜਾਂਦੇ ਆ ਲੋਕੀ, ਪਹਿਲਾਂ ਤਾਂ ਉਹ ਪਲੇਟ ਲੈ ਕੇ ਨਾ ਖਰੀਦ ਕੇ ਆਰਡਰ ਦੇ ਕੇ ਤਾਂ ਫੋਟੋ ਖਿੱਚ ਕੇ WhatsApp ਰਿਸ਼ਤੇਦਾਰਾਂ ਨੂੰ ਭੁੱਲ ਪਾਉਂਦੇ ਵੀ ਡਿਪਰੈਸ਼ਨ ਲਾਉਂਦੇ ਇਹਨਾਂ ਨੂੰ ਵੀ ਅਸੀਂ ਅੱਜ ਆਹ ਚੀਜ਼ ਖਾਂਦੇ ਆ। ਉਹ ਕੀ ਸ਼ੋਅ ਕਰਨਾ ਚਾਹੁੰਦੇ? ਆਪਾਂ ਸਟੇਟਸ ਬਣਾ ਲਿਆ ਖਾਣੇ ਨੂੰ, ਜੁੱਤੀ ਨੂੰ ਸਟੇਟਸ ਬਣਾ ਲਿਆ, ਕੱਪੜਿਆਂ ਨੂੰ ਸਟੇਟਸ ਬਣਾ ਲਿਆ, ਖਾਣ ਪਾਣ ਨੂੰ ਆਪਾਂ ਸਟੇਟਸ ਬਣਾ ਲਿਆ ਸਿੰਬਲ। ਵਿਆਹਾਂ ਸ਼ਾਦੀਆਂ ਸਿੰਪਲ ਹੁੰਦੀਆਂ ਸੀ, ਮੰਜਿਆਂ ਤੇ ਬਹਿ ਕੇ ਕਰਦੇ ਸੀ, ਸਾਦਾਪਨ ਸੀ ਲੋਕਾਂ ਦੀ ਜ਼ਿੰਦਗੀ 'ਚ, ਖਾਣਾ ਸਿੰਪਲ ਹੁੰਦਾ ਸੀ। ਅੱਜ ਬਿਮਾਰੀਆਂ ਵੱਧ ਗਈਆਂ ਕਿਉਂਕਿ ਜਿੰਨਾ ਅਸੀਂ ਆਪਣੇ ਆਪ ਨੂੰ ਸਟੈਂਡਰਡ ਦਾ ਬਣਾਉਣ ਲੱਗ ਪਏ ਨਾ, ਆਪਣੇ ਆਪ ਨੂੰ ਆਪਾਂ ਚੁੱਕ ਲਿਆ ਉੱਪਰ।
ਆਪਾਂ ਕਿਹਾ ਵੀ ਵਿਆਹ ਦਾ ਵਿਆਹ ਕੀ, ਵਿਆਹ ਸਿੰਪਲ ਵੀ ਹੋ ਸਕਦੇ। ਮੈਂ ਤਾਂ ਤੁਹਾਨੂੰ ਇੱਕ ਉਦਾਹਰਣ ਦੇਣੀ ਚਾਹੁੰਦਾ, ਸੁਣ ਕੇ ਜਾਇਓ ਜਰਾ। ਮੈਂ ਤਾਂ ਪੈਸੇ ਨਹੀਂ ਲਏ, ਡੀਐਚਓ ਲਈ ਰਹਿੰਦੇ ਆ, ਮੈਂ ਨਹੀਂ ਕਿਸੇ ਤੋਂ ਪੈਸੇ ਲੈਂਦਾ, ਮੈਂ ਇਮਾਨਦਾਰੀ ਨਾਲ ਕੰਮ ਕਰਦਾ ਸੀਗਾ। ਤਾਂ ਕੀ ਆ, ਮੈਂ ਨਿਆਣੇ ਦੇ ਨਹੀਂ ਖਰਚੇ ਕਰਨੇ ਵਿਆਹ ਤੇ, ਸਾਦੇ ਕਰ ਲੂੰਗਾ, ਨਹੀਂ ਮੇਰੇ ਕੋਲ ਪੈਸਾ ਹੋਊਗਾ। ਤੁਸੀਂ ਕਿਉਂ ਨਹੀਂ ਸਾਦੀ ਲਾਈਫ ਵੱਲ ਅਸੀਂ ਸਾਰੇ ਤੁਰੀਏ, ਆਪਾਂ ਸਾਰੇ ਇੱਧਰ ਨੂੰ ਤੁਰੀਏ, ਚੰਗੇ ਰਹਾਂਗੇ, ਕਰਜ਼ਾਈ ਨਾ ਹੋਵਾਂਗੇ। ਮੈਂ ਤੁਹਾਨੂੰ ਐਗਜ਼ਾਮਪਲ ਦੇਣੀ ਚਾਹੁੰਦਾ, ਤੁਸੀਂ ਸੁਣੋਗੇ ਉਦਾਹਰਣ। ਮੇਰਾ ਇੱਕ ਮਿੱਤਰ ਸੀਗਾ, ਉਹ ਬੜੀ ਵੱਡੀ ਪੋਸਟ ਤੇ ਰਿਹਾ ਤੇ ਉਹਨੇ ਰੱਜ ਕੇ ਪੈਸਾ ਵੀ ਖਾਧਾ ਸੀ, ਮੈਨੂੰ ਪਤਾ ਸਾਰਾ। ਔਰ ਉਹਨੇ ਆਪਣੇ ਵਿਆਹ ਦੇ, ਜਦੋਂ ਮੁੰਡੇ ਦਾ ਵਿਆਹ ਕੀਤਾ, ਮੈਂ ਸੋਚਿਆ ਮੰਤਰੀਆਂ ਵਾਂਗ ਵਿਆਹ ਕੀਤਾ ਉਹਨੇ ਆਪਣੇ ਮੁੰਡੇ ਦਾ, ਮਿਨਿਸਟਰਾਂ ਵਾਂਗ। ਅਸੀਂ ਕਿਹਾ ਯਾਰ ਅਸੀਂ ਤਾਂ ਦੇਖ ਕੇ ਹੀ ਡਰ ਗਏ, ਉਹਦੇ ਖਾਣ ਪਾਣ ਦੇਖ ਕੇ, ਇੰਨਾ ਵਿਅੰਜਨ ਹੀ ਦੇਖ ਕੇ ਡਰ ਗਏ ਵੀ ਇੰਨੇ ਅਸੀਂ ਤਾਂ ਨਿਆਣਿਆਂ ਨੂੰ ਪਲਾ ਪਾ ਹੀ ਨਹੀਂ ਸਕਦੇ ਯਾਰ, ਇੰਨਾ ਖਰਚਾ, ਇਦਾਂ ਦਾ ਮਹਿੰਗਾ ਪੈਲਸ ਆਪਾਂ ਕਰ ਹੀ ਨਹੀਂ ਸਕਦੇ। ਪਰ ਤੁਸੀਂ ਹੈਰਾਨ ਹੋਣਾ, ਉਹ ਸ਼ਾਦੀ ਕੀਤੀ ਹੈ, ਪੈਸਾ ਬਹੁਤ ਕਮਾਇਆ, ਬੜਾ ਲੰਬਾ ਅਫਸਰ ਸਮਾਂ ਉਹ ਅਫਸਰ ਆ, ਆਪਾਂ ਨਾਂ ਨਹੀਂ ਲੈਣਾ, ਗੱਲ ਤਾਂ ਸਿੱਖਿਆ ਲੈਣ ਦੀ ਆ ਉਹ ਤੋਂ। ਉਹਦੇ ਬੇਟੇ ਦਾ ਥੋੜੇ ਚਿਰ ਬਾਅਦ ਮੈਨੂੰ ਮਿਲਿਆ ਤੇ ਮੈਨੂੰ ਕਹਿੰਦਾ ਡਾਈਵੋਰਸ ਹੋ ਗਿਆ, ਤਲਾਕ ਹੋ ਗਿਆ। ਕਈ ਕਹਿੰਦਾ ਲੜ ਉਹਦੇ ਲਈ ਕੋਈ ਰਿਸ਼ਤਾ ਡਾਕਟਰ ਲਖਵੀਰ ਦੇਖਿਓ। ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਹੋਰ ਅੱਗੋਂ ਗੱਲ, ਉਹਨਾਂ ਦੀ ਬੇਟੀ ਸੀ ਇੱਕ, ਬਹੁਤ ਉੱਚੀ ਸਿੱਖਿਆ ਪ੍ਰਾਪਤ ਕਰ ਰਹੀ ਸੀ, ਉਹਨੇ ਸੁਸਾਈਡ ਕਰ ਲਈ, ਉਹਦੀ ਡੈਥ ਹੋ ਗਈ, ਦੋ ਹੀ ਬੱਚੇ ਸੀ। ਕਿਤੋਂ ਸੁੱਖ? ਵਾਹਿਗੁਰੂ ਤੋਂ ਸੁੱਖ ਲੱਭੀਏ ਔਰ ਜ਼ਿੰਦਗੀ ਜਿੱਧਰ ਜਾ ਰਹੀ ਹੈ ਉਹਨੂੰ ਰੋਕੀਏ ਆਪਾਂ। ਮੈਂ ਤੁਹਾਡੇ 'ਚ ਇਸ ਕਰਕੇ ਆਇਆ ਵੀ ਮਰੀਜ਼ ਤੁਸੀਂ ਕਿਤੇ ਵੀ ਇਲਾਜ ਕਰਾ ਲੈਣਾ ਜਾ ਕੇ, ਇੱਥੇ ਨਾ ਕਰਾਉਂਗੇ ਕਿਤੇ ਹੋਰ ਦਵਾਈ ਲੈ ਲਓਗੇ। ਪਰ ਜਿਹੜੀ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਨਾ, ਉਹ ਇਹ ਆ ਵੀ ਆਪਣੇ ਬੱਚਿਆਂ ਨੂੰ ਬਚਾ ਲਓ। ਔਰ ਬੱਚਿਆਂ ਨੂੰ ਕਦੀ ਨਹੀਂ ਤੁਸੀਂ ਬਚਾ ਸਕਦੇ ਜੇ ਤੁਸੀਂ ਆਲੇ ਦੁਆਲੇ ਉਹਨਾਂ ਨੂੰ ਬਚਾਏ। ਤੁਸੀਂ ਕਹੋਗੇ ਨਾ ਆ ਨਾਲ ਦੇ ਘਰ ਆ ਚਿੱਟਾ ਲਾਉਂਦਾ ਮੁੰਡਾ, ਮੈਨੂੰ ਕੀ ਫਰਕ ਪੈਂਦਾ, ਤੁਹਾਡੇ ਘਰ ਵੀ ਅੱਗ ਆਈ ਖੜੀ। ਆਪਾਂ ਨੂੰ ਸਾਰੇ ਕਦੀ ਲੱਗਦਾ ਹੀ ਨਹੀਂ ਸੀ ਵਿੱਚ ਇਹ ਸਾਨੂੰ ਮਸਲੇ ਬਾਹਰ ਦੇ ਲੱਗਦੇ ਸੀ। ਫਿਰ ਸਾਨੂੰ ਲੱਗਦਾ ਸੀ ਸਟੇਟ 'ਚ ਕੋਈ ਪੀਂਦਾ ਹੋਊ, ਚਿੱਟਾ ਲਾਉਂਦਾ ਹੋਊ, ਹੈਰੋਇਨ ਵਗੈਰਾ। ਫਿਰ ਸਾਡੇ ਸਟੇਟ 'ਚ ਆਈ, ਫਿਰ ਜ਼ਿਲ੍ਹੇ 'ਚ ਆਈ, ਫਿਰ ਜ਼ਿਲ੍ਹੇ ਤੋਂ ਸਾਡੇ ਫਿਰ ਤਹਿਸੀਲ 'ਚ ਆਈ, ਫਿਰ ਘਰਾਂ 'ਚ ਆ ਗਈ ਸਾਡੇ ਬਿਮਾਰੀ। ਸੋ ਇਹ ਇਹਨਾਂ ਲੋਕਾਂ ਨੇ, ਲੀਡਰਾਂ ਨੇ ਨਹੀਂ ਤੁਹਾਨੂੰ ਬਚਾਉਣਾ, ਮੈਂ ਤੁਹਾਨੂੰ ਸਾਫ਼ ਦੱਸਦਾ, ਅਸਲ ਦੋਸ਼ ਨਾ ਦੇ ਉਹਨਾਂ ਨੂੰ। ਇਹਨਾਂ ਤੁਹਾਨੂੰ ਕਿਸੇ ਮੰਤਰੀਆਂ ਲੀਡਰਾਂ ਨੇ ਤੁਹਾਡੇ ਨਸ਼ਿਆਂ ਨੂੰ, ਕਿਉਂਕਿ ਇਨਡਾਇਰੈਕਟਲੀ ਡਾਇਰੈਕਟਲੀ ਉਹਨਾਂ ਦੇ ਕਿਤੇ ਨਾ ਕਿਤੇ ਫਾਇਦੇ ਜੁੜੇ ਹੋਏ ਆ, ਤੇ ਤੁਸੀਂ ਆਪਣਾ ਘਰ ਆਪ ਬਚਾਉਣਾ। ਮੈਨੂੰ ਤੁਹਾਡਾ ਦਰਦ ਮਹਿਸੂਸ ਹੁੰਦਾ, ਮੈਂ ਤਾਂ ਤੁਹਾਡੇ 'ਚ ਪੰਜ ਮਿੰਟ ਗੱਲ ਕਰਨ ਆਇਆ ਤੇ ਇਸੇ ਦਰਦ ਨੂੰ ਲੈ ਕੇ ਮੈਂ ਚਾਰ ਸਾਲ ਪਹਿਲਾਂ ਨੌਕਰੀ ਛੱਡੀ ਸੀ, ਕਿਉਂਕਿ ਮੈਂ ਦੇਖ ਲਿਆ ਸੀ ਇਹਨਾਂ ਪੋਲੀਟੀਸ਼ੀਅਨਾਂ ਦੀਆਂ ਕਰਤੂਤਾਂ ਨੂੰ ਕਰਦੇ ਕੀ ਆ। ਸੋ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਤੇ ਪਲੀਜ਼ ਇੱਕ ਤਾਂ ਖਾਣ ਪਾਨ ਆਪਣਾ ਠੀਕ ਕਰੋ, ਇੱਕ ਆਪਣੀ ਜ਼ਿੰਦਗੀ ਨੂੰ ਸਾਦੇ ਲਿਓ, ਸਾਦੀ ਸਾਦਗੀ ਲਿਓ। ਸ਼ਾਦੀਆਂ ਕਰੋ ਨਿਆਣਿਆਂ ਦੀਆਂ, ਕੁਛ ਨਹੀਂ ਹੁੰਦਾ, ਥੋੜੇ ਜਿਹੇ ਰਿਸ਼ਤੇਦਾਰ ਸੱਦਿਆ ਕਰੋ, ਬਹੁਤੇ ਖਰਚੇ ਜ਼ਰੂਰ ਛੱਤੀ ਇੱਥੇ ਤਾਂ ਪਤਾ ਹੀ ਨਹੀਂ ਲੱਗਦਾ। ਔਰ ਸਾਡੇ ਜਿਹੜੇ ਲੋਕ ਆ ਨਾ, ਜਿੰਨੇ ਭੁੱਖੇ ਨਹੀਂ ਮਰਦੇ, ਮੈਨੂੰ ਲੱਗਦਾ ਜ਼ਿਆਦਾ ਖਾ ਕੇ ਵੀ ਮਰਦੇ ਇੱਥੇ ਸਾਡੇ। ਖਾਣ ਲੱਗਿਆ ਐਡੀ ਪਲੇਟ ਤੁੰਨੀ ਹੁੰਦੀ ਵਿਆਹ 'ਚ, ਇੰਨੇ ਪਤਾ ਨਹੀਂ ਵੀ ਆਹ ਵੀ ਦੇਖ ਲਵਾਂ ਟੇਸਟ, ਆਹ ਵੀ ਦੇਖ ਲਵਾਂ। ਇੱਕ ਉਹਨੇ ਬਣਾਉਣ ਵਾਲੇ ਨੇ ਮੈਨਿਊ ਇੰਨੇ ਰੱਖੇ ਹੋ, ਪਤਾ ਹੀ ਨਹੀਂ ਸਟਾਲ ਕਿੰਨੇ ਲੱਗੇ ਹੋ।
ਸੋ ਕੁਛ ਨਹੀਂ ਹੈਗਾ, ਉਧਰ ਨੂੰ ਤੁਰੀਏ। ਮੈਂ ਕੱਲ੍ਹ ਵੀ ਗੱਲ ਕਰਦਾ ਸੀ ਤੇ ਇੱਕ ਮੈਨੂੰ ਘਰ ਗਿਆ, ਮੈਨੂੰ ਕਹਿੰਦੇ ਡਾਕਟਰ ਸਾਹਿਬ ਬੈੱਡ ਦਿਖਾਉਣਾ ਤੁਹਾਨੂੰ, ਆਓ ਜਰਾ ਅੰਦਰ ਚਲੀਏ। ਉਹ ਵੀ ਕਿਸੇ ਮਿਨਿਸਟਰ ਦੀ ਵਾਈਫ ਸੀ। ਮੈਨੂੰ ਕਹਿੰਦੇ ਬੜਾ ਮਹਿੰਗਾ ਬੈੱਡ ਲਿਆ ਦੋ ਲੱਖ ਦਾ। ਮੈਂ ਕਿਹਾ ਬਹੁਤ ਸੋਹਣੀ ਗੱਲ ਆ। ਪੰਜਾਂ ਮਿੰਟਾਂ ਬਾਅਦ ਇੱਕ ਗੋਲੀਆਂ ਦੀ ਢੇਰੀ ਮੇਰੇ ਮੂਹਰੇ ਲਾਤੀ ਜੋਲ ਫਰੈਸ਼ ਦੀ। ਮੈਂ ਕਿਹਾ ਇਹ ਕੀ ਜੋਲ ਫਰੈਸ਼? ਜ਼ੋਲਪੀਡੈਮ ਗੋਲੀ ਹੁੰਦੀ ਨੀਂਦ ਦੀ। ਮੈਨੂੰ ਕਹਿੰਦੇ ਪਹਿਲਾਂ ਇੱਕ ਖਾਂਦੀ ਸੀ, ਫਿਰ ਦੋ ਖਾਂਦੀ ਸੀ, ਫਿਰ ਤਿੰਨ, ਹੁਣ ਪੰਜ ਖਾ ਕੇ ਵੀ ਮੈਨੂੰ ਨੀਂਦ ਨਹੀਂ ਆਉਂਦੀ। ਦੱਸੋ ਬੈੱਡ ਇੰਪੋਰਟੈਂਟ ਆ ਕਿ ਨੀਂਦ ਇੰਪੋਰਟੈਂਟ ਹੈ? ਇੰਗਲਿਸ਼ ਦੀ ਸੀਟ ਲਵਾ ਲਈ, ਸੀਟ ਲਵਾ ਲਈ ਪੰਜਾਹ ਹਜ਼ਾਰ ਦੀ ਬੰਦੇ ਨੇ, ਪਰ ਅੰਦਰ ਛੁੱਡੇ ਪਏ ਆ, ਲੈਟਰਿਨ ਆਉਂਦੀ ਨਹੀਂ ਉਹਨੂੰ। ਲੈਟਰਿਨ ਇੰਪੋਰਟੈਂਟ ਹੈ ਕਿ ਉਹ ਉੱਥੇ ਰਿਕਸ਼ੇ ਤੇ ਸਿਰ ਸੁੱਟ ਕੇ ਬੰਦਾ ਸੌਂ ਲੈਂਦਾ, ਉਹਨੂੰ ਕੋਈ ਬੈੱਡ ਨਹੀਂ ਹੁੰਦਾ, ਕੋਈ ਗੱਦਾ ਸਿਰਹਾਣਾ ਨਹੀਂ ਵਿਚਾਰੇ ਕੋਲ ਹੁੰਦਾ। ਨੀਂਦ ਇੰਪੋਰਟੈਂਟ ਆ। ਤੁਹਾਡੀ ਨੀਂਦ ਉੱਡ ਗਈ ਆ, ਬੈੱਡ ਮਹਿੰਗੇ ਲੈ ਲਏ ਤੁਸੀਂ। ਟਾਇਲਟ ਕਿਸੇ ਨੂੰ ਨਹੀਂ ਆਉਂਦੀ, ਅੱਧੇ ਪੇਸ਼ੈਂਟ ਕਬਜ਼ ਨਾਲ ਪੀੜਤ ਹੈ, ਸੀਟਾਂ ਹੀ ਵੱਡ ਵੱਡੀਆਂ ਲਵਾ ਲਈਆਂ। ਸੈਰ ਕਰਨੀ, ਵਰਕਆਊਟ ਕਰਨਾ, ਉਹ ਬਿਲਕੁਲ ਬੁੱਢੀਆਂ ਲੇਡੀਜ਼ ਭੈਣਾਂ ਦੇ ਤਾਂ weight ਹੀ ਬਹੁਤ ਵਧੇ ਆ। ਆਪਣੇ ਥੋੜ੍ਹਾ ਧਿਆਨ ਦਿਓ। ਕਿਹਨੂੰ ਥਾਇਰਾਇਡ ਹੋ ਗਿਆ, ਸ਼ੂਗਰ ਵੱਧ ਗਈ। ਉਹ ਜਿਹੜਾ ਬੰਦਾ ਅਮੀਰ ਆ ਉਹ ਤਾਂ ਚਾਹੁੰਦਾ ਕੰਪਨੀ ਨਵੀਂ ਪੈਦਾ ਹੋਊਗੀ, ਨਵੀਂ ਬਿਮਾਰੀ ਤੁਹਾਡੇ 'ਚ ਜਦੋਂ ਹੋਈ। ਸ਼ੂਗਰ ਦੇ ਉੱਤੇ ਤਾਂ ਅਰਬਾਂ ਪਤੀ ਬਣ ਗਏ ਲੋਕ ਤੁਹਾਡੇ, ਤੁਹਾਨੂੰ ਸ਼ੂਗਰ ਦੇ ਕੇ, ਤੁਹਾਨੂੰ ਥਾਇਰਾਇਡ ਸਾਰਿਆਂ ਨੂੰ ਨਿਕਲੀ ਜਾਂਦਾ। ਆਪਣਾ ਰੂਟੀਨ ਵਰਕ ਠੀਕ ਕਰੀਏ, ਵਰਕਆਊਟ ਕਰਿਆ ਕਰੀਏ। ਔਰ ਸਭ ਤੋਂ ਵੱਧ ਇੰਪੋਰਟੈਂਟ ਹੈ, ਚਿੱਟੇ ਚੁੱਟੇ ਵਾਲਿਆਂ ਨੂੰ ਕਿਸੇ ਨੂੰ ਦੋਸ਼ੀ ਨਾ ਠਹਿਰਾਓ, ਆਪਣੇ ਬੱਚਿਆਂ ਨੂੰ ਟਾਈਮ ਦਿਓ, ਗੁਰਬਾਣੀ ਨਾਲ ਜੋੜੋ, ਧਰਮ ਨਾਲ ਜੋੜੋ, ਰੱਬ ਨਾਲ ਜੋੜੋ, ਨਹੀਂ ਜਾਣਗੇ ਦੂਜੇ ਪਾਸੇ, ਮੈਂ ਗਰੰਟੀ ਨਾਲ ਦਿੰਦਾ। ਤੁਸੀਂ ਬੰਨ ਦੋ ਉੱਧਰ, ਉਹਨਾਂ ਦਾ ਇੰਨਾ ਬੌਂਡ ਤਕੜਾ ਬਣਾ ਦਿਓ ਗੁਰਬਾਣੀ ਨਾਲ, ਗੁਰੂ ਨਾਲ, ਉਹ ਦੂਜੇ ਪਾਸੇ ਨਹੀਂ ਜਾਣਗੇ। ਸਾਦਗੀ ਲਿਆਓ, ਬੂਟ ਚਾਹੀਦੇ ਕੱਪੜੇ ਨੂੰ ਪਾਉਣ ਲਈ, ਤੁਹਾਨੂੰ ਪੈਰਾਂ ਨੂੰ ਢੱਕਣ ਲਈ। ਬ੍ਰਾਂਡ ਬਣਾ ਲੈ ਵੀ ਮੈਂ ਦਸ ਹਜ਼ਾਰ ਦਾ ਬੂਟ ਲੈਣਾ। ਯਾਰ ਕਮਾਲ ਆ ਤੁਹਾਡੇ ਲਈ। ਕੰਫਰਟੇਬਲ ਲਾਈਫ ਜੀਏ, ਕੰਫਰਟੇਬਲ। ਕਰਜ਼ਾ ਲੈ ਕੇ ਕੰਫਰਟੇਬਲ ਲਾਈਫ ਗਵਾ ਲਈ ਆਪਾਂ ਲੋਕਾਂ ਨੇ ਆ ਵਿਆਹਾਂ ਦੇ ਕਰਜ਼ੇ ਲੈ ਕੇ। ਹੈਰਾਨੀ ਦੀ ਗੱਲ ਆ, ਮੈਂ ਤੁਹਾਡੇ 'ਚ ਕੋਈ ਸੱਚਾਈ ਦੱਸ ਰਿਹਾ। ਵਿਆਹ ਦਾ ਕਰੋੜਾਂ ਰੁਪਈਆ ਖਰਚਾ ਕੀਤਾ ਤੇ ਦੋ ਚਾਰ ਮਹੀਨੇ ਬਾਅਦ ਤਲਾਕ। ਅਸੀਂ ਦੇਖ ਹੀ ਰਹੇ ਹਾਂ ਲੋਕ ਕਿੱਧਰ ਜਾ ਰਹੇ, ਕੁੜੀਆਂ ਦਾ ਹੋ ਕੀ ਰਿਹਾ, ਚੂੜੇ ਪਾਇਓ ਆ, ਅਜੇ ਵਿਆਹ ਹੀ ਕਹਿੰਦਾ ਕੁੜੀ ਹੋਈ ਆ, ਕੋਰਟ 'ਚ ਤੁਰੀ ਫਿਰਦੀ ਆ, ਤਲਾਕ ਲਈ ਤੁਰੇ ਫਿਰਦੇ। ਬੱਚਿਆਂ ਨੂੰ ਸਿੱਖਿਆ ਅੱਛੀ ਦਈਏ, ਕੁੜੀਆਂ ਨੂੰ ਸਮਝਾਈਏ, ਜੀਣਾ ਸਿਖਾਈਏ ਵੀ ਉਹ ਵੀ ਤੇਰੀ ਮਾਂ ਹੋਣੀ ਕੱਲ੍ਹ ਨੂੰ, ਜਿਹੜੀ ਸੱਸ ਆ ਉਹ ਵੀ ਮਦਰ ਹੀ ਹੋਣੀ ਆ। ਜੇ ਉਹ ਤੈਨੂੰ ਇੱਕ ਮੈਂ ਡਾਂਟਦੀ, ਮੈਂ ਤੇਰੇ ਇੱਕ ਜੜ ਦੇਣੀ, ਜੇ ਉਹ ਵੀ ਜੜ ਦਊ ਤਾਂ ਕੋਈ ਫਿਕਰ ਨਾ ਕਰੀ। ਮਾਂ ਪਿਓ ਡਾਂਟਦੇ ਹੁੰਦੇ, ਇਹੋ ਜਿਹੇ ਸਿਖਾਈਏ। ਨਹੀਂ ਮਾੜੀ ਜਿਹੀ ਝਗੜਾ ਹੁੰਦਾ ਉਹਨੂੰ ਕਹੀਏ ਫੋਨ ਕਰਦੀ ਮੈਨੂੰ ਫਟਾਫਟ, ਉਹ ਨਾਲ ਹੀ ਫੋਨ ਕਰ ਦਿੰਦੀ ਵੀ ਮੈਨੂੰ ਆਹ ਕਿਹਾ। ਆਪਾਂ ਜਾਂਦੇ ਫਿਰ ਤਕੜੇ ਪਿੱਲਾ ਦੇਖਦਾ ਮੈਂ ਆਪਣੇ ਪ੍ਰਾਹੁਣੇ ਨੂੰ, ਘਰ ਵਿਗਾੜ ਦਿੰਦੇ ਹਾਂ। ਥੋੜ੍ਹਾ ਜਿਹਾ ਥੋੜ੍ਹਾ ਜਿਹਾ ਜ਼ਿੰਦਗੀ ਨੂੰ ਸਮਝਾਈਏ ਕਿ ਨਾ। ਮੈਂ ਤਾਂ ਮਰੀਜ਼ ਦੇਖਣ ਲੱਗ ਪੈਣਾ, ਪਰ ਮੈਨੂੰ ਇਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਇੰਪੋਰਟੈਂਟ ਲੱਗਦੀਆਂ। ਪਲੀਜ਼ ਇੱਧਰ ਨੂੰ ਤੁਰੀਏ। ਸਾਡਾ ਸਾਡਾ ਇਤਿਹਾਸ ਬੜਾ ਸਾਡੇ ਕੋਲ ਅਮੀਰ ਹੈ, ਵਿਰਸਾ ਵਿਰਸਾ ਸਾਡਾ ਬੜਾ ਅਮੀਰ ਹੈ, ਗੁਰੂਆਂ ਦੀ ਧਰਤੀ ਹੈ। ਨਸ਼ਿਆਂ ਦੀ ਗੱਲ ਨਹੀਂ ਤੁਰਨੀ ਚਾਹੀਦੀ ਇੱਥੇ, ਨਸ਼ਿਆਂ ਵੱਲ ਨੂੰ ਨਹੀਂ ਜਾਣੇ ਚਾਹੀਦੇ ਸੀ ਸਾਡਾ ਪੰਜਾਬ। ਸ਼ੁਕਰੀਆ ਤੁਹਾਡਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।